ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਅਜਿਹੀ ਸਮੱਸਿਆ ਜਿਹਦੇ ਨਾਲ ਆਪਣਾ Punjab ਆਮ ਤੌਰ ਤੇ ਜੂਝ ਰਿਹਾ, ਖਾਣੇ ਦੀ ਸਮੱਸਿਆ ਉੱਪਰ ਗੱਲ ਕਰਾਂਗੇ। ਆਪਣੀ ਅੱਜ ਦੀ ਜਨਰੇਸ਼ਨ, ਅੱਜ ਦੀ ਪੀੜ੍ਹੀ, ਉਹਨੂੰ ਆਪਣੇ ਪੰਜਾਬੀ ਭੋਜਨ ਦਾ ਪਤਾ ਹੀ ਨਹੀਂ। ਜੇ ਕਿਸੇ ਨੂੰ ਪਤਾ ਵੀ ਆ ਤਾਂ ਉਹ ਖਾਣ ਤੋਂ ਮਨਾ ਕਰਦੇ ਨੇ, ਨੱਕ ਬੁੱਲ ਮਾਰਦੇ ਨੇ। ਇਹਦਾ ਕਾਰਨ ਕੀ ਆ? ਆਪਾਂ ਹੋਰ ਦੇਸ਼ਾਂ ਦਾ ਵਾ ਜਿਹੜਾ ਖਾਣਾ ਵਾ ਅਪਣਾ ਚੁੱਕੇ ਆ ਤੇ ਬੱਚਿਆਂ ਨੂੰ ਪੁੱਛਦੇ ਆ ਵੀ ਉਹਨਾਂ ਨੇ ਕੀ ਖਾਣਾ, ਉਹ ਤੁਹਾਨੂੰ ਇੱਕੋ ਜਵਾਬ ਦੇਣਗੇ, ਜਾਂ pizza, burger, noodles, cake, pastry, ਇਦਾਂ ਦੀਆਂ ਜਿਹੜੀਆਂ ਸਿੰਥੈਟਿਕ ਚੀਜ਼ਾਂ ਨੇ ਉਹ ਖਾਣੀਆਂ ਪਸੰਦ ਕਰਨਗੇ। ਇਹਨਾਂ ਨੂੰ junk food ਵੀ ਕਿਹਾ ਜਾਂਦਾ ਆਮ ਸ਼ਬਦਾਂ ਦੇ ਵਿੱਚ, ਜੋ ਅੱਜ ਦੇ ਤੌਰ ਤੇ ਵਰਤਿਆ ਜਾਂਦਾ। ਤੇ junk food ਖਾ ਕੇ ਬੱਚਿਆਂ ਦੇ ਵਿੱਚ ਕਾਫੀ ਤਰ੍ਹਾਂ ਦੀਆਂ ਜੋ ਬਿਮਾਰੀਆਂ ਦੇਖਣ ਨੂੰ ਮਿਲਦੀਆਂ ਨੇ, ਜਿਵੇਂ ਕਿ ਛੋਟੇ ਛੋਟੇ ਬੱਚਿਆਂ ਨੂੰ ਸ਼ੂਗਰ ਹੋ ਰਹੀ ਆ ਤੇ ਬੱਚਿਆਂ ਦੇ ਵਿੱਚ ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਪੈਦਾ ਹੋ ਰਹੀਆਂ ਨੇ, ਅੱਖਾਂ ਦੀ ਜਿਹੜੀ ਆ ਰੋਸ਼ਨੀ ਘਟਦੀ ਜਾ ਰਹੀ ਆ। ਸੋ ਇਹੀ ਕਾਰਨ ਆ ਵੀ ਆਪਣਾ ਜਿਹੜਾ ਖਾਣਾ ਵਾ ਉਹ ਸਹੀ ਨਹੀਂ ਹੈਗਾ ਤੇ ਉਹਦੇ ਕਰਕੇ ਹੀ ਬੱਚਿਆਂ ਨੂੰ ਇੰਨੀਆਂ ਪ੍ਰੋਬਲਮਸ ਹੁੰਦੀਆਂ ਨੇ, ਕਿਉਂਕਿ ਜਿਹੜਾ ਇਹ ਖਾਣਾ ਵਾ ਇਹ ਅੱਧ ਪੱਕਿਆ ਖਾਣਾ ਹੁੰਦਾ, ਇਹਨੂੰ ਪ੍ਰੋਪਰ ਪਕਾਇਆ ਨਹੀਂ ਜਾਂਦਾ। ਚਾਈਨੀਜ਼ ਫੂਡ ਆ ਜਿਹੜਾ ਉਹ ਫਾਸਟ ਕੁਕਿੰਗ ਫੂਡ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਅੱਧ ਪੱਕਾ ਖਾਣਾ ਵਾ ਲੋਕਾਂ ਨੂੰ ਸਰਵ ਕੀਤਾ ਜਾਂਦਾ ਵਾ, ਤੇ ਕੱਚਾ ਪੱਕਾ ਜਿਹੜਾ ਭੋਜਨ ਖਾ ਕੇ ਲੋਕ ਬਿਮਾਰ ਹੁੰਦੇ ਨੇ, ਪੇਟ ਦੀਆਂ ਬਿਮਾਰੀਆਂ ਵੀ ਲੱਗਦੀਆਂ ਨੇ। ਹੁਣ ਆਪਾਂ ਗੱਲ ਕਰਾਂਗੇ ਆਪਣੇ ਪੰਜਾਬੀ ਭੋਜਨ ਕਿਹੜੇ-ਕਿਹੜੇ ਸੀ ਇਤਿਹਾਸ ਦੇ ਵਿੱਚ ਤੇ ਲੋਕ ਕੀ ਕੀ ਖਾਂਦੇ ਸੀ। ਅਗਰ ਵੀਡੀਓ ਤੁਹਾਨੂੰ ਵਧੀਆ ਲੱਗੂਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਗੱਲ ਕਰੀਏ ਪੰਜਾਬੀ ਭੋਜਨਾਂ ਦੀ, Punjab ਮੁੱਢ ਤੋਂ ਹੀ ਖੇਤੀ ਪ੍ਰਧਾਨ ਸੂਬਾ ਰਿਹਾ। 1960 ਤੋਂ ਪਹਿਲਾਂ ਦੀ ਆਪਾਂ ਗੱਲ ਕਰਦੇ ਹਾਂ, ਜਦੋਂ Punjab ਦੇ ਵਿੱਚ ਹਰੀ ਕ੍ਰਾਂਤੀ ਨਹੀਂ ਆਈ ਸੀ। ਜਦੋਂ ਹਰੀ ਕ੍ਰਾਂਤੀ ਨਹੀਂ ਆਈ ਸੀ ਤਾਂ Punjab ਵੀ ਸੀਗੇ ਜ਼ਿਆਦਾਤਰ ਉਹ ਕਣਕ, ਝੋਨਾ, ਬਾਜਰਾ, ਮੱਕੀ, ਕਪਾਹ, ਜਵਾਰ ਦੀਆਂ ਫਸਲਾਂ ਸੀਗੀਆਂ ਜਿਹੜੀਆਂ ਉਗਾਉਂਦੇ ਸੀ। ਇਹਦੇ ਨਾਲ ਆਪਾਂ ਦਾਲਾਂ ਵੀ ਉਗਾਉਂਦੇ ਸੀ, ਫਿਰ ਆਪਣੇ ਕੋਲ ਤਾਜ਼ੀਆਂ ਹਰੀਆਂ ਸਬਜ਼ੀਆਂ ਵੀ ਹੁੰਦੀਆਂ ਸੀ ਤੇ ਫਲ ਵੀ ਹੁੰਦੇ ਸੀ, ਬਾਗ ਹੁੰਦੇ ਸੀ ਵੱਡੇ ਵੱਡੇ, ਜਿਹਦੇ ਵਿੱਚ ਅਮਰੂਦਾਂ ਦੇ, ਅੰਬਾਂ ਦੇ, ਜਾਮਣਾਂ, ਕਾਫੀ ਤਰੀਕੇ ਦੇ ਫਲ ਫਰੂਟ ਵੀ ਉਸ ਟਾਈਮ ਦੇ ਵਿੱਚ Punjab 'ਚ ਸੀਗੇ ਜਿਹੜੇ ਉਹ ਉਗਾਏ ਜਾਂਦੇ ਸੀਗੇ। ਤੇ ਆਪਾਂ ਜਿਹੜਾ ਉਸ ਟਾਈਮ ਦੇ ਉੱਤੇ ਖਾਂਦੇ ਸੀਗੇ ਉਹ ਜ਼ਿਆਦਾਤਰ ਦੁੱਧ ਤੋਂ ਬਣੀਆਂ ਚੀਜ਼ਾਂ ਖਾਂਦੇ ਸੀ, ਕਿਉਂਕਿ ਪਸ਼ੂ ਹਰੇਕ ਘਰ ਦੇ ਵਿੱਚ ਹੁੰਦੇ ਸੀ, ਜਿਹਦੇ ਵਿੱਚ ਮੱਝਾਂ, ਗਾਵਾਂ, ਬੱਕਰੀਆਂ ਆਮ ਤੌਰ ਤੇ ਹੁੰਦੀਆਂ ਸੀ ਤੇ ਦੁੱਧ ਦੀ ਕੋਈ ਕਮੀ ਨਹੀਂ ਹੁੰਦੀ ਸੀ। ਦਹੀਂ, paneer, makhan, ਖੋਆ, ਸੋ ਇੱਦਾਂ ਦੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਆਪਾਂ ਦੇਸੀ ਘਿਓ ਵਗੈਰਾ ਵਰਤਦੇ ਸੀਗੇ। ਤੇ ਪੰਜੀਰੀ ਆਮ ਤੌਰ ਦੇ ਉੱਤੇ ਕਲਚਰ ਸੀਗਾ, ਕਾਫੀ ਤਰੀਕੇ ਦੇ ਮੇਵਿਆਂ ਤੋਂ ਬਣੀ ਹੁੰਦੀ ਸੀ। ਮੇਵੇ ਕਹਿ ਸਕਦੇ ਹਾਂ ਆਪਾਂ, ਡਰਾਈ ਫਰੂਟਸ ਕਹਿੰਦੇ ਹਾਂ ਜਿਨ੍ਹਾਂ ਨੂੰ, ਜਿਹਦੇ ਵਿੱਚ ਆਮ ਤੌਰ ਦੇ ਉੱਤੇ ਬਦਾਮ, ਕਾਜੂ, ਗੂੰਦ, ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਸੀਗੀਆਂ ਵਰਤੋਂ ਕੀਤੀਆਂ ਜਾਂਦੀਆਂ ਸੀ। ਤੇ ਹਰ ਘਰ ਦੇ ਵਿੱਚ ਤੁਹਾਨੂੰ ਪਿੰਨੀਆਂ ਵੀ ਖਾਣ ਨੂੰ ਮਿਲਦੀਆਂ ਸੀ, ਜਿਹੜੀਆਂ ਕਿ ਆਮ ਤੌਰ 'ਤੇ ਸਰਦੀ ਦੇ ਵਿੱਚ ਹੁੰਦੀਆਂ ਸੀ। ਅਲਸੀ ਦੀਆਂ ਪਿੰਨੀਆਂ ਮਿਲਦੀਆਂ ਸੀਗੀਆਂ। ਸੋ ਇਹ ਖਾਣੇ ਸੀ ਆਪਣੇ Punjab ਦੇ ਵਿੱਚ। ਤੇ ਰੋਟੀ ਦੇ ਪੱਖੋਂ ਦੇਖਿਆ ਜਾਂਦਾ ਸੀ ਤਾਂ ਰੋਟੀ ਦੇ ਵਿੱਚ ਬਾਜਰੇ ਦੀ, ਮੱਕੀ ਦੀ, ਜਵਾਰ ਦੀ, ਅਲਸੀ ਦੇ ਆਟੇ ਦੀ ਤੇ ਮਲਟੀਗ੍ਰੇਨ ਆਟਾ ਜਿਹਦੇ ਵਿੱਚ ਸਾਰਾ ਹੀ ਮਿਕਸ ਕਰਕੇ ਬਣਾਇਆ ਜਾਂਦਾ ਵਾ, ਉਹਨੂੰ ਦੇਸੀ ਘਿਓ ਦੇ ਵਿੱਚ ਆਟੇ ਨੂੰ ਗੁੰਨ ਕੇ ਤੇ ਰੋਟੀ ਪਕਾ ਕੇ ਤੁਹਾਨੂੰ ਆਫਰ ਕੀਤੀ ਜਾਂਦੀ ਸੀ। ਸੋ ਇਹ ਖਾਣਾ ਸੀਗਾ ਜਿਹਦੇ ਨਾਲ ਪੂਰੇ ਆਪਾਂ ਨੂੰ ਪੌਸ਼ਟਿਕ ਤੱਤ ਮਿਲਦੇ ਸੀ ਆਪਣੇ ਸਰੀਰ ਨੂੰ ਤੇ ਲੋਕ ਬਿਮਾਰ ਵੀ ਘੱਟ ਹੁੰਦੇ ਸੀ, ਕਿਉਂਕਿ ਉਦੋਂ ਉਦੋਂ ਤੱਕ ਯੂਰੀਆ ਤੇ ਰਸਾਇਣਿਕ ਖਾਦਾਂ ਦੀ ਵਰਤੋਂ ਨਹੀਂ ਹੁੰਦੀ ਸੀ ਤੇ ਲੋਕਾਂ ਨੂੰ ਬਿਮਾਰੀਆਂ ਘੱਟ ਲੱਗਦੀਆਂ ਸੀ, ਕੱਦ ਕਾਠ ਕਾਫੀ ਉੱਚੇ ਹੁੰਦੇ ਸੀਗੇ, ਨਿਗਾਹ ਨਹੀਂ ਘਟਦੀ ਸੀ ਤੇ ਲੋਕ ਸਰੀਰਕ ਪੱਖੋਂ ਪੂਰੇ ਤੰਦਰੁਸਤ ਤੇ ਫਿੱਟ ਰਹਿੰਦੇ ਸੀਗੇ। ਜੇ ਆਪਾਂ ਦਾਲਾਂ ਦੀ ਗੱਲ ਕਰੀਏ, ਲਾਲ ਦਾਲ, ਪੀਲੀ ਦਾਲ, ਮੋਠਾਂ ਦੀ ਦਾਲ ਤੇ ਬਾਜਰਾ, ਇਹਨੂੰ ਮਿਕਸ ਕਰਕੇ ਖਿਚੜੀ ਵੀ ਬਣਾ ਕੇ ਲੋਕ ਉਸ ਸਮੇਂ ਦੇ ਵਿੱਚ ਖਾਂਦੇ ਸੀਗੇ। ਤੇ ਦਹੀਂ ਆਪਣਾ ਰਵਾਇਤੀ ਤੌਰ 'ਤੇ ਮੰਨਿਆ ਜਾਂਦਾ ਸੀ ਵੀ ਜਦੋਂ ਕੋਈ ਵੀ ਫੰਕਸ਼ਨ ਹੁੰਦਾ ਸੀ, ਕਿਸੇ ਮਰਗ ਦਾ ਭੋਗ ਹੁੰਦਾ ਸੀ, ਕਿਸੇ ਵਿਆਹ ਦਾ ਫੰਕਸ਼ਨ ਹੁੰਦਾ ਸੀ, ਉਦੋਂ ਤੁਹਾਨੂੰ ਰਾਇਤਾ ਜਾਂ ਦਹੀਂ ਆਮ ਤੌਰ 'ਤੇ ਜਿਹੜਾ ਸੀਗਾ ਉਹ ਮਿਲਦਾ ਸੀਗਾ। ਸੋ ਇਹ ਰਵਾਇਤ ਚੱਲੀ ਆ ਰਹੀ ਹੈ ਵੀ ਦਹੀਂ ਖਾਣਾ ਇੱਕ ਸ਼ਗਨ ਦੇ ਤੌਰ 'ਤੇ ਵੀ ਮੰਨਿਆ ਜਾਂਦਾ ਸੀ ਜਾਂ ਦਹੀਂ ਇੱਕ ਬੇਸਿਕ ਨੀਡ ਸੀ ਜੋ ਬੋਡੀ ਨੂੰ ਚਾਹੀਦੀ ਸੀ, ਉਹ ਉਸ ਸਮੇਂ ਆਫਰ ਕੀਤੀ ਜਾਂਦੀ ਸੀ। ਤੇ ਦੁੱਧ ਤੋਂ ਆਪਾਂ ਗੱਲ ਕਰੀਏ Lassi ਦੀ, Lassi ਵੀ ਕਈ ਕਿਸਮ ਦੀ ਹੁੰਦੀ ਸੀਗੀ। ਅੰਬ ਵਾਲੀ Lassi ਹੁੰਦੀ ਸੀਗੀ, ਜਿਹਨੂੰ ਮੈਂਗੋ Lassi ਕਹਿ ਦਿੰਦੇ ਆਪਾਂ, ਮਿੱਠੀ Lassi ਹੁੰਦੀ ਸੀ, ਨਮਕੀਨ Lassi ਹੁੰਦੀ ਸੀ। ਇਸੇ ਤਰ੍ਹਾਂ ਦੁੱਧ ਸੋਡਾ ਹੁੰਦਾ ਸੀ। ਸਭ ਤੋਂ ਜ਼ਰੂਰੀ ਤੱਤ ਜਿਹੜਾ ਸਰੀਰ 'ਚੋਂ ਗਰਮੀ ਕੱਢਦਾ ਸੀ, ਉਹ ਹੁੰਦਾ ਸੀ ਸੱਤੂ। ਜੌਆਂ ਦਾ ਸੱਤੂ ਹੁੰਦਾ ਸੀ, ਉਹਨੂੰ ਆਪਾਂ ਆਮ ਤੌਰ ਦੇ ਉੱਤੇ ਗਰਮੀਆਂ ਦੇ ਵਿੱਚ ਵਰਤਦੇ ਸੀ। ਇਸੇ ਤਰ੍ਹਾਂ ਛੋਲਿਆਂ ਤੋਂ, ਕਾਲੇ ਛੋਲਿਆਂ ਤੋਂ ਤਿਆਰ ਕੀਤਾ ਹੋਇਆ ਸੱਤੂ ਵੀ ਹੁੰਦਾ ਸੀ, ਜੋ ਤਾਕਤ ਦੇ ਤੌਰ ਦੇ ਉੱਤੇ ਵਰਤਿਆ ਜਾਂਦਾ ਸੀ। ਕੰਮ ਕਰਨ ਤੋਂ ਪਹਿਲਾਂ ਉਹਦਾ ਸੇਵਨ ਕਰਦੇ ਸੀ, ਫਿਰ ਉਹਨੂੰ ਪੀ ਕੇ ਖੇਤਾਂ ਦੇ ਵਿੱਚ ਕੰਮ ਕਰਨਾ ਜਾਂ ਸਰੀਰਕ ਮਿਹਨਤ ਕਰਦੇ ਸੀ ਲੋਕ। ਫਿਰ ਆਪਾਂ ਗੱਲ ਕਰੀਏ ਸਬਜ਼ੀਆਂ ਦੇ ਉੱਪਰ। ਸਬਜ਼ੀਆਂ ਦੇ ਵਿੱਚ ਕੀ ਸੀ? ਹਰੀਆਂ ਸਬਜ਼ੀਆਂ, ਬੈਂਗਣ, ਘਈਆ, ਕੱਦੂ, ਪੇਠਾ, ਇੱਦਾਂ ਦੀਆਂ ਸਬਜ਼ੀਆਂ ਜੋ ਆਪਣੀਆਂ ਖੇਤਾਂ ਦੇ ਵਿੱਚ ਜਾਂ ਆਪਣੇ Punjab 'ਚ ਉਗਾਈਆਂ ਜਾਂਦੀਆਂ ਸੀ, ਉਹ ਤਾਜ਼ੀਆਂ ਸਬਜ਼ੀਆਂ ਕੱਟ ਕੇ, ਪਕਾ ਕੇ ਤੇ ਲੋਕ ਖਾਂਦੇ ਸੀਗੇ। ਸਾਗ ਦੀ ਵਰਤੋਂ ਕਰਦੇ ਸੀ, saron da saag, ਪਾਲਕ ਦਾ ਸਾਗ, ਤੇ ਉਹਦੇ ਵਿੱਚ ਪਨੀਰ ਪਾ ਕੇ ਬਣਾਉਂਦੇ ਸੀਗੇ, ਦੇਸੀ ਘਿਓ ਦੀ ਵਰਤੋਂ ਕਰਦੇ ਸੀ। ਸੋ ਇਹ ਖਾਣੇ ਸੀ ਆਪਣੇ, ਤੇ ਇਹਨਾਂ ਨੂੰ ਬਣਾਉਣ ਦੀ ਵਿਧੀ ਬੜੀ ਵਧੀਆ ਸੀ, ਬੜੇ ਵਧੀਆ ਤਰੀਕੇ ਨਾਲ ਬਣਾਏ ਜਾਂਦੇ ਸੀ। ਉਦੋਂ ਇੱਕ ਕੁੰਡੀ ਹੁੰਦੀ ਸੀ ਪੱਥਰ ਦੀ, ਉਹਦੇ ਵਿੱਚ ਘਰ ਤੋਂ ਤਿਆਰ ਕੀਤੇ ਮਸਾਲੇ, ਮਸਾਲੇ ਵੀ ਤੁਸੀਂ ਸੋਚੋ ਘਰੋਂ ਤਿਆਰ ਹੁੰਦੇ ਸੀ, ਜਿਹੜੇ ਅੱਜ ਕੱਲ੍ਹ ਆਪਾਂ ਦੁਕਾਨਾਂ ਤੋਂ ਇਕੱਠੇ ਕਰਦੇ ਹਾਂ, ਕਿਉਂਕਿ ਆਪਾਂ ਹੁਣ ਸਿਰਫ ਝੋਨਾ ਤੇ ਕਣਕ ਹੀ ਲਾ ਰਹੇ ਹਾਂ, ਬਾਕੀ ਚੀਜ਼ਾਂ ਦੇ ਉੱਤੋਂ ਆਪਾਂ ਨੇ ਆਪਣਾ ਧਿਆਨ ਛੱਡਤਾ। ਉਦੋਂ ਆਪਾਂ ਇੱਕ ਕੁੰਡੀ ਲੈਂਦੇ ਸੀ, ਕੁੰਡੀ ਦੇ ਵਿੱਚ ਲਸਣ, ਅਦਰਕ, ਟਮਾਟਰ, ਮਿਰਚਾਂ, ਕਾਲੀ ਮਿਰਚ, ਲੌਂਗ, ਇਲਾਇਚੀ ਜੋ ਵੀ ਆ, ਉਸ ਤੋਂ ਬਾਅਦ ਆਪਣਾ ਨਮਕ, ਹਲਦੀ ਤੇ ਇਹ ਚੀਜ਼ਾਂ ਨੂੰ ਪਾ ਕੇ, ਧਨੀਆ ਪਾ ਕੇ ਉਹਨੂੰ ਕੁੱਟਿਆ ਜਾਂਦਾ ਸੀ। ਉਹਦੇ ਨਾਲ ਇੱਕ ਤਾਂ ਮਿੱਟੀ ਦੇ ਤੱਤ ਉਹਦੇ ਵਿੱਚ ਆਉਂਦੇ ਸੀ, ਪਲੱਸ ਉਹਦੇ ਨਾਲ ਲੱਕੜ ਦੇ ਤੱਤ ਆਉਂਦੇ ਸੀ। ਫਿਰ ਉਹਨੂੰ ਚਟਨੀ ਦੇ ਰੂਪ ਵਿੱਚ ਤਿਆਰ ਕਰਕੇ, ਜਿਹਨੂੰ ਤੁਸੀਂ ਗ੍ਰੇਵੀ ਕਹਿ ਸਕਦੇ ਹੋ ਜਾਂ ਗ੍ਰਾਈਂਡ ਕੀਤਾ ਮਸਾਲਾ ਕਹਿੰਦੇ ਹੋ, ਉਹਨੂੰ ਤਿਆਰ ਕਰਕੇ ਇੱਕ ਮਿੱਟੀ ਦੇ ਬਰਤਨ ਦੇ ਵਿੱਚ ਪਾਇਆ ਜਾਂਦਾ ਸੀ ਜਾਂ ਸਰਬ ਲੋਹ ਦੇ ਭਾਂਡੇ ਵਿੱਚ ਪਾਇਆ ਜਾਂਦਾ ਸੀ। ਉਹਦੇ ਵਿੱਚ ਦੇਸੀ ਘਿਓ ਪਹਿਲਾਂ ਗਰਮ ਕਰਕੇ ਫਿਰ ਉਹ ਮਸਾਲਾ ਪਾ ਕੇ ਉਹਨੂੰ ਪਕਾਇਆ ਜਾਂਦਾ ਸੀ। ਇਸ ਤਰੀਕੇ ਦੇ ਨਾਲ ਫਿਰ ਸਬਜ਼ੀ ਪਾਈ ਜਾਂਦੀ ਸੀ ਜਾਂ ਕੋਈ ਵੀ ਖਾਣ ਵਾਲੀ ਚੀਜ਼ ਉਹਦੇ ਵਿੱਚ ਐਡ ਕੀਤੀ ਜਾਂਦੀ ਸੀ, ਤਾਂ ਕਿ ਜਿਹੜਾ ਭੋਜਨ ਆਪਣਾ ਉਹ ਸਵਾਦ ਬਣ ਸਕੇ। ਤੇ ਇੱਕ ਜਿਹੜਾ ਸਾਗ ਬਣਾਉਣ ਦੀ ਵਿਧੀ ਸੀ, ਉਹ ਹਾਰੇ ਦੇ ਵਿੱਚ ਸੀ। ਜ਼ਿਆਦਾਤਰ ਆਪਣੇ ਘਰਾਂ ਦੇ ਵਿੱਚ ਕੱਚੇ ਚੁੱਲ੍ਹੇ ਹੁੰਦੇ ਸੀ, ਘਰ ਵੀ ਕੱਚੇ ਹੁੰਦੇ ਸੀ, ਚੁੱਲ੍ਹੇ ਹੁੰਦੇ ਸੀ। ਚੁੱਲ੍ਹਿਆਂ ਦੇ ਵਿੱਚ ਲੱਕੜ ਦੀ ਵਰਤੋਂ ਕੀਤੀ ਜਾਂਦੀ ਸੀ, ਕਿਉਂਕਿ ਉਦੋਂ ਗੈਸ ਸਿਸਟਮ ਨਹੀਂ ਸੀਗਾ। ਅੱਜ ਦੇ ਸਮੇਂ ਦੇ ਵਿੱਚ ਗੈਸ ਆ, ਤੁਸੀਂ 15 ਮਿੰਟਾਂ ਦੇ ਵਿੱਚ ਖਾਣਾ ਤਿਆਰ ਕਰ ਲੈਂਦੇ ਹੋ। ਉਹ ਸਮਿਆਂ ਦੇ ਵਿੱਚ ਖਾਣਾ 15 ਮਿੰਟਾਂ ਦੇ ਵਿੱਚ ਤਿਆਰ ਨਹੀਂ ਹੁੰਦਾ ਸੀ, ਕਾਫੀ ਜ਼ਿਆਦਾ ਜੱਦੋ-ਜਹਿਦ ਕਰਨੀ ਪੈਂਦੀ ਸੀ ਖਾਣਾ ਤਿਆਰ ਕਰਨ ਦੇ ਲਈ। ਲੱਕੜਾਂ ਲਗਾ ਕੇ ਚੁੱਲ੍ਹੇ ਦੇ ਵਿੱਚ ਅੱਗ ਨੂੰ ਤੇਜ਼ ਦਾ ਮਿੱਠਾ ਕਰਨ ਦੀ ਵਿਧੀ ਵੀ ਆਪਣੇ ਬਜ਼ੁਰਗਾਂ ਨੂੰ ਆਉਂਦੀ ਸੀ, ਮਾਵਾਂ ਨੂੰ ਆਉਂਦੀ ਸੀ, ਜੋ ਉਸ ਸਮੇਂ ਦੇ ਵਿੱਚ ਖਾਣਾ ਬਣਾਉਂਦੀਆਂ ਸੀ। ਫਿਰ ਉਹ ਚੁੱਲ੍ਹੇ ਦੇ ਉੱਪਰ ਤੌੜੀ ਰੱਖਦੇ ਸੀ। ਤੌੜੀ ਮਿੱਟੀ ਦਾ ਭਾਂਡਾ ਹੁੰਦਾ ਵਾ, ਭੜੋਲੀ ਵੀ ਕਹਿ ਦਿੰਦੇ ਆ, ਉਹ ਰੱਖਦੇ ਸੀ। ਉਹਦੇ ਤੋਂ ਮਿੱਠੀ ਮਿੱਠੀ ਅੱਗ ਦੇ ਨਾਲ ਜਿਹੜੀ ਦਾਲ ਸਬਜ਼ੀ ਆਪਣੀ ਉਹ ਗਰਮ ਹੁੰਦੀ ਸੀ ਤੇ ਉਹਦਾ ਜਿਹੜਾ ਸਵਾਦ ਆ ਅਲੱਗ ਹੀ ਆਉਂਦਾ ਸੀ। ਸਮੋਕੀ ਫਲੇਵਰ ਕਹਿ ਸਕਦੇ ਹੋ, ਧੂੰਏ ਵਾਲਾ ਫਲੇਵਰ, ਜੋ ਅੱਜ ਦੀ ਡੇਟ ਦੇ ਵਿੱਚ ਆਪਾਂ ਵੱਡੇ ਵੱਡੇ ਰੈਸਟੋਰੈਂਟਾਂ 'ਚ ਲੈਣ ਜਾਂਦੇ ਹਾਂ, ਉਹ ਆਪਣੇ ਘਰਾਂ ਦੇ ਵਿੱਚ ਆਮ ਮਿਲਦਾ ਸੀ। ਇਸੇ ਤਰ੍ਹਾਂ ਖੀਰ ਵੀ ਤਿਆਰ ਇਸੇ ਵਿਧੀ ਦੇ ਨਾਲ ਹੁੰਦੀ ਸੀ। ਤੇ ਇੱਕ ਆਪਾਂ ਹੁਣ ਹਾਰੇ ਦੀ ਗੱਲ ਕਰੀਏ, ਜਿਹੜੀ ਮੈਂ ਪਹਿਲਾਂ ਗੱਲ ਕੀਤੀ ਆ। ਹਾਰਾ ਇੱਕ ਗੋਲ ਆਕਾਰ ਦਾ ਜਿਹੜਾ ਹੁੰਦਾ ਸੀ, ਚੁੱਲ੍ਹਾ ਹੁੰਦਾ ਸੀ, ਜਿਹਦੇ ਵਿੱਚ ਗੋਹੇ ਦੀਆਂ ਪਾਥੀਆਂ, ਮੱਝਾਂ ਦੇ ਗੋਹੇ ਤੋਂ ਤਿਆਰ ਹੋਈਆਂ ਪਾਥੀਆਂ ਪਾਈਆਂ ਜਾਂਦੀਆਂ ਸੀ, ਵਿੱਚ ਉਹਦੇ ਲੱਕੜਾਂ ਵੀ ਪਾ ਲੈਂਦੇ ਸੀਗੇ। ਉਹਦੇ ਉੱਤੇ ਭੜੋਲੀ ਜਾਂ ਕਹਿ ਦਿਓ ਤੌੜੀ ਉੱਤੇ ਰੱਖ ਦਿੱਤੀ ਜਾਂਦੀ ਸੀ। ਤੌੜੀ ਰੱਖ ਕੇ ਉਹਦੇ ਉੱਤੇ ਪਾਣੀ ਪਾ ਕੇ, ਸਾਗ ਪਾ ਕੇ ਉਹਨੂੰ ਰਿੱਝਣਾ ਰੱਖ ਦਿੱਤਾ ਜਾਂਦਾ ਸੀ। ਪਾਣੀ ਸੀ ਜਿਹੜਾ ਸਾਗ ਸੀਗਾ, ਪਾਣੀ ਦੇ ਨਾਲ 6-6 ਘੰਟੇ ਰਿੱਝਦਾ ਹੀ ਰਹਿੰਦਾ ਸੀ। ਫਿਰ ਉਹਦੇ ਵਿੱਚ ਜੋ ਵੀ ਮਸਾਲੇ ਪੈਂਦੇ ਸੀ, ਲਸਣ, ਅਦਰਕ, ਮਿਰਚਾਂ, ਜੋ ਵੀ ਉੱਥੇ ਉਹਨਾਂ ਨੂੰ ਲੋੜ ਹੁੰਦੀ ਸੀ, ਉਹਦੇ ਨਾਲ ਹੀ ਰਿੱਝਦੀਆਂ ਰਹਿੰਦੀਆਂ ਸੀ, ਜਿਹਦੇ ਨਾਲ ਸੀਗਾ ਜਿਹੜਾ ਸਵਾਦ ਆ ਉਹ ਵੱਖਰਾ ਬਣ ਜਾਂਦਾ ਸੀ। ਸੋ ਭੱਠੀਆਂ ਮਿਲਦੀਆਂ ਸੀਗੀਆਂ ਆਪਾਂ ਨੂੰ, ਹਰ ਮੋੜ ਦੇ ਉੱਤੇ ਬੀਬੀ ਬੈਠੀ ਹੁੰਦੀ ਸੀਗੀ, ਦਾਣੇ ਭੁੰਨਦੀ ਹੁੰਦੀ ਸੀ, ਜਿਹਦੇ ਵਿੱਚ ਮੱਕੀ ਦੇ ਦਾਣੇ, ਕਣਕ ਦੇ ਦਾਣੇ, ਗੁੜ, ਛੋਲੇ, ਕਣਕ ਦੇ ਦਾਣੇ ਆਮ ਤੌਰ 'ਤੇ ਮਿਲਦੇ ਸੀ ਤੇ ਲੋਕ ਖਾਂਦੇ ਸੀ ਤੇ ਫਿੱਟ ਰਹਿੰਦੇ ਸੀ। ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ ਸੀ। ਮਿੱਟੀ 'ਚ ਖੇਡਦੇ ਸੀਗੇ, ਜਿਹਦੇ ਨਾਲ ਪੌਸ਼ਟਿਕ ਤੱਤ ਅੰਦਰ ਜਾ ਕੇ ਸਰੀਰ ਨੂੰ ਤਕੜਾ ਕਰਦੇ ਸੀਗੇ। ਪਰ ਅੱਜ ਦੇ ਸਮੇਂ ਦੇ ਵਿੱਚ ਇਹ ਚੀਜ਼ਾਂ ਗਾਇਬ ਹੋ ਚੁੱਕੀਆਂ, ਲੁਪਤ ਹੋ ਚੁੱਕੀਆਂ। ਇਹ ਚੀਜ਼ਾਂ ਨੂੰ ਸੰਭਾਲਣ ਦੀ ਲੋੜ ਸੀ ਆਪਾਂ ਨੂੰ, ਜੋ ਕਿ ਆਪਾਂ ਸੰਭਾਲਣ ਦੇ ਵਿੱਚ ਅਸਫਲ ਰਹੇ ਹਾਂ। ਆਪਣੇ ਲੋਕਾਂ ਨੂੰ, ਆਪਣੇ ਬੱਚਿਆਂ ਨੂੰ ਜਦੋਂ ਆਪਾਂ ਕੁਝ ਖਾਣੇ ਦੀ ਗੱਲ ਕਰਦੇ ਹਾਂ, ਕੀ ਖਾਣਾ, ਤਾਂ ਉਹ ਮੈਂ ਦੱਸ ਚੁੱਕਿਆ ਵਾਂ, ਬਰਗਰ, ਪੀਜ਼ੇ, ਨੂਡਲ, ਇਹਨਾਂ ਚੀਜ਼ਾਂ ਦੇ ਆਧਾਰਿਤ ਹੋ ਚੁੱਕੇ ਨੇ, ਜੋ ਇੱਕ ਇੱਕ ਬਿਮਾਰੀ ਦਾ ਘਰ ਨੇ। ਸੋ ਆਪਣਾ ਫੂਡ ਸੀਗਾ ਜਿਹੜਾ, ਆਪਣਾ ਭੋਜਨ ਸੀ, ਉਹ ਇਹ ਚੀਜ਼ ਨਹੀਂ ਹੈਗੀ ਸੀ। junk food ਸਾਰਾ ਕਹਿ ਸਕਦੇ ਚਾਈਨਾ ਤੋਂ ਆਇਆ, ਪੀਜ਼ਾ ਤੁਹਾਡਾ ਇਟਲੀ ਬੇਸ ਆ, ਯੂਰਪੀਅਨ ਬੇਸ ਫੂਡ ਆ, ਵੈਸਟਰਨ ਖਾਣੇ ਨੇ ਜਿਹੜੇ ਆਪਾਂ ਹੋਰ ਵੀ ਚੀਜ਼ਾਂ ਸਪਰਿੰਗ ਰੋਲ ਜੇ ਉਹ ਕੁਛ ਵੀ ਖਾਂਦੇ ਹਾਂ, ਆਪਾਂ ਨੂੰ ਹੋਰ ਅਲੱਗ-ਅਲੱਗ ਦੇਸ਼ਾਂ ਤੋਂ ਜਿਹੜੀਆਂ ਚੀਜ਼ਾਂ ਨੇ ਮਿਲੀਆਂ ਨੇ। ਬਾਕੀ ਅਗਰ ਕਿਤੇ ਮੈਂ ਇਹਨਾਂ ਚੀਜ਼ਾਂ 'ਚ ਗਲਤ ਹੋਵਾਂ ਤਾਂ ਮੈਨੂੰ ਕਮੈਂਟ ਦੇ ਵਿੱਚ ਦੱਸ ਸਕਦੇ ਹੋ ਵੀ ਕਿਹੜਾ ਭੋਜਨ ਕਿੱਥੋਂ ਤਿਆਰ ਹੋਇਆ, ਤਾਂ ਕਿ ਆਪਾਂ ਉਹਦੇ ਉੱਪਰ ਅਗਲੀ ਵੀਡੀਓ ਬਣਾ ਸਕੀਏ, ਸੰਖੇਪ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਸਕਾਂ। ਸੋ ਇਹ ਖਾਣਾ ਸੀਗਾ ਜਿਹੜਾ ਆਪਣਾ ਨਹੀਂ ਸੀਗਾ ਤੇ ਆਪਾਂ ਆਪਣੇ ਖਾਣੇ ਨੂੰ ਛੱਡ ਕੇ ਦੂਜੇ ਖਾਣੇ ਦੇ ਵੱਲ ਹੋ ਗਏ ਹਾਂ ਤੇ ਉਸ ਖਾਣੇ ਦੇ ਉੱਤੇ ਨਿਰਭਰ ਹੋਣਾ ਸ਼ੁਰੂ ਹੋ ਗਏ ਹਾਂ। ਸੋ ਬੱਚਿਆਂ ਨੂੰ ਸਮਝਾਓ, ਆਪਣੇ ਆਪ ਨੂੰ ਸਮਝਾਓ, ਆਪਣੇ ਖਾਣੇ ਨੂੰ, ਆਪਣੇ ਭੋਜਨ ਨੂੰ ਪਹਿਚਾਣੋ ਤੇ ਸਰੀਰ ਨੂੰ ਤੰਦਰੁਸਤ ਕਰੋ। ਇੱਕ ਹੋਰ ਬਹੁਤ ਵੱਡੀ ਗੱਲ ਆ ਵੀ ਹਰੀ ਕ੍ਰਾਂਤੀ ਤੋਂ ਬਾਅਦ ਜਿਹੜਾ ਵਾ ਆਪਾਂ ਸਵਾਲ ਸੀਗਾ ਇੱਕ ਵੀ ਜਿਹੜਾ ਕੀ ਕਣਕ, ਝੋਨਾ ਤੇ ਚਾਹ ਆਪਣਾ ਭੋਜਨ ਹੈਗਾ? ਆਪਾਂ ਹੁਣ ਹਰੀ ਕ੍ਰਾਂਤੀ ਤੋਂ ਪਹਿਲਾਂ ਵਾਲੇ ਖਾਣਿਆਂ ਦੀ ਗੱਲ ਕੀਤੀ ਸੀ, 1960 ਤੋਂ ਪਹਿਲਾਂ ਵਾਲਿਆਂ ਦੀ, ਜਦੋਂ ਆਪਣੇ ਦੇਸ਼ ਦੇ ਵਿੱਚ ਕਹਿ ਸਕਦੇ ਹੋ ਅਨਾਜ ਸੰਕਟ ਆਇਆ। 1960 ਤੋਂ ਬਾਅਦ ਦੀ ਗੱਲ ਕਰੀਏ ਹਰੀ ਕ੍ਰਾਂਤੀ ਦੀ, ਮੇਰੀ ਵੀਡੀਓ ਬਣਾਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਜਦੋਂ ਦੇਸ਼ ਦੇ ਵਿੱਚ ਅਨਾਜ ਸੰਕਟ ਪੈਦਾ ਹੋਇਆ ਸੀ, ਉਦੋਂ ਲੋਕਾਂ ਨੂੰ ਉਤਸ਼ਾਹਿਤ ਕੀਤਾ ਗਿਆ, ਝੋਨੇ ਤੇ ਕਣਕ ਦੀ ਪੈਦਾਵਾਰ ਨੂੰ ਜ਼ਿਆਦਾ ਵਧਾਓ ਤਾਂ ਕਿ ਲੋਕਾਂ ਤੱਕ ਭੋਜਨ ਪਹੁੰਚਾਇਆ ਜਾਵੇ ਤੇ ਲੋਕ ਭੁੱਖਮਰੀ ਤੋਂ ਬਾਹਰ ਆਉਣ। ਪਰ ਪੰਜਾਬੀਆਂ ਨੇ ਉਹ ਚੀਜ਼ ਦੇ ਉੱਤੇ ਨਿਰਭਰ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਲਗਭਗ ਹੁਣ ਦੀ ਡੇਟ ਦੇ ਵਿੱਚ 80% ਜਿਹੜੇ ਲੋਕ ਨੇ ਪੰਜਾਬੀ ਨੇ, ਉਹ ਸਿਰਫ ਕਣਕ ਤੇ ਝੋਨਾ ਉਗਾ ਰਹੇ ਨੇ। ਬਾਕੀ ਫਸਲਾਂ ਉਹਨਾਂ ਨੇ ਤਿਆਗ ਦੀਆਂ, ਬਾਕੀ ਫਸਲਾਂ ਉਹ ਨਹੀਂ ਉਗਾ ਰਹੇ, ਜਿਸ ਕਰਕੇ ਜਿਹੜਾ ਕਣਕ ਤੇ ਝੋਨਾ ਵਾ ਆਪਣੇ ਖਾਣੇ ਦੇ ਵਿੱਚ ਉਹਨਾਂ ਨੂੰ ਜੋੜਨਾ ਪਿਆ ਤੇ ਜਵਾਰ, ਬਾਜਰਾ, ਮੱਕੀ, ਜੌਂ, ਅਲਸੀ ਦੇ ਆਟੇ ਦੀ ਰੋਟੀ ਆ ਜਿਹੜੀ ਆਪਣੇ ਰਵਾਇਤੀ ਖਾਣੇ ਦੇ ਵਿੱਚੋਂ ਲੁਪਤ ਹੋ ਗਈ ਆ। ਤਾਂ ਹੁਣ ਆਪਣੀ ਜਿਹੜੀ ਮੇਨ ਰੋਟੀ ਰਹਿ ਗਈ ਆ, ਉਹ ਕਣਕ ਦੀ ਰਹਿ ਗਈ ਆ। ਸਰਦੀਆਂ 'ਚ ਆਪਾਂ ਮੱਕੀ ਦੀ ਰੋਟੀ ਖਾ ਲੈਂਦੇ ਹਾਂ, ਚਲੋ ਠੀਕ ਆ, ਮਾੜਾ ਮੋਟਾ ਖਾਂਦੇ ਹਾਂ। ਤੇ ਜਿਹੜਾ ਖਾਣ ਦੇ ਵਿੱਚ ਚੌਲਾਂ ਦੇ ਉੱਤੇ ਆਪਾਂ ਜ਼ਿਆਦਾ ਜ਼ੋਰ ਦੇ ਦਿੱਤਾ ਤੇ ਜਿਹੜਾ ਆਪਾਂ ਕਹਿੰਦੇ ਹਾਂ ਵੀ ਆਪਾਂ ਨੂੰ ਯੂਪੀ ਤੋਂ ਚੌਲ ਖਾਣੇ ਦੀ ਆਦਤ ਪੈ ਗਈ, ਪਰ ਪੰਜਾਬੀ ਚੌਲ ਨਹੀਂ ਖਾਂਦੇ ਸੀ। ਹੁਣ Punjab ਦੇ ਵਿੱਚ ਹੀ ਚੌਲ ਇੰਨੇ ਜ਼ਿਆਦਾ ਹੋ ਚੁੱਕੇ ਨੇ ਕਿ ਆਪਾਂ ਨੂੰ ਹੋਰ ਕੋਈ ਖਾਣੇ ਦਾ ਆਪਸ਼ਨ ਹੀ ਨਹੀਂ ਲੱਭਦਾ। ਇਸ ਲਈ ਆਪਾਂ ਨੂੰ ਚੌਲਾਂ ਦੇ ਉੱਪਰ ਜ਼ਿਆਦਾ ਨਿਰਭਰ ਹੋਣਾ ਪੈ ਰਿਹਾ ਵਾ। ਹੁਣ ਆਪਾਂ ਚਾਹ ਦੀ ਗੱਲ ਕਰੀਏ, ਚਾਹ ਆਪਣਾ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਸ਼ਾਮਿਲ ਨਹੀਂ ਸੀ। ਆਪਾਂ ਸਿਰਫ ਦੁੱਧ ਤੇ ਨਿਰਭਰ ਕਰਦੇ ਸੀ। ਆਪਾਂ ਦੁੱਧ ਤੋਂ ਬਣੀਆਂ ਹੋਈਆਂ ਚੀਜ਼ਾਂ ਜਿਵੇਂ Lassi ਹੋ ਗਈ, ਅੰਬ Lassi ਹੋ ਗਈ, ਮਿੱਠੀ Lassi ਹੋ ਗਈ, ਰਾਇਤਾ ਹੋ ਗਿਆ, ਦੁੱਧ ਸੋਡਾ ਹੋ ਗਿਆ, ਅਜਿਹੀਆਂ ਚੀਜ਼ਾਂ ਆਪਾਂ ਜ਼ਿਆਦਾ ਵਰਤੋਂ ਕਰਦੇ ਸੀ ਉਸ ਸਮੇਂ। ਇਕੱਲਾ ਦੁੱਧ ਵੀ ਪੀ ਲੈਂਦੇ ਸੀ ਉਸ ਸਮੇਂ। ਤੇ ਹੁਣ ਜਿਹੜੀ ਆ ਚਾਹ ਆਪਣੇ ਸਰੀਰਾਂ ਦੇ ਵਿੱਚ ਪਾ ਦਿੱਤੀ ਆ। ਲਗਭਗ ਜੇ ਮੈਂ ਔਨ ਐਵਰੇਜ ਗੱਲ ਕਰਾਂ, ਜੋ ਕਿ ਮੈਨੂੰ ਕੁ ਪਤਾ, ਆਸੇ-ਪਾਸੇ ਆਪਾਂ ਦੇਖਦੇ ਹਾਂ, ਉਹਦੇ ਵਿੱਚ ਹਰ ਘਰ ਦੇ ਵਿੱਚ 5 ਤੋਂ 6 ਵਾਰੀ ਚਾਹ ਬਣਦੀ ਆ ਤੇ ਹਰ ਬੰਦਾ ਘੱਟੋ ਘੱਟ ਦਿਨ ਦੇ ਵਿੱਚ 3 ਵਾਰੀ ਚਾਹ ਪੀਂਦਾ, ਜਿਹਦੇ ਕਰਕੇ ਸਰੀਰ ਦੇ ਵਿੱਚ ਪੇਟ ਦੀਆਂ ਬਿਮਾਰੀਆਂ ਲੱਗਦੀਆਂ ਨੇ, ਬਦਹਜ਼ਮੀ ਹੁੰਦੀ ਆ। ਸੋ ਚਾਹ ਨੂੰ ਛੱਡ ਕੇ ਆਪਾਂ ਨੂੰ ਦੁੱਧ ਦੀਆਂ ਚੀਜ਼ਾਂ ਵੱਲ ਦੁਬਾਰੇ ਆਉਣਾ ਚਾਹੀਦਾ ਵਾ ਤੇ ਸਰੀਰ ਨੂੰ ਤੰਦਰੁਸਤ ਕਰਨ ਦੇ ਲਈ ਆਪਾਂ ਨੂੰ ਖਾਣਾ ਚੇਂਜ ਕਰਨਾ ਹੀ ਚਾਹੀਦਾ ਤੇ ਖਾਣਾ ਚੇਂਜ ਕਰਨ ਦੀ ਲੋੜ ਆ। ਸੋ ਬੱਚਿਆਂ ਨੂੰ ਵੀ ਸਮਝਾਓ ਵੀ ਆਪਣਾ ਖਾਣੇ ਕੀ ਨੇ, junk food ਤੋਂ ਉਹਨਾਂ ਦਾ ਖਹਿੜਾ ਛੁਡਾਓ ਤਾਂ ਕਿ ਉਹਨਾਂ ਦੇ ਸਰੀਰ ਤੰਦਰੁਸਤ ਰਹਿਣ। ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸਰਵੇ ਆਈ ਆ, YouTube ਦੇ ਉੱਪਰ ਕਾਫੀ ਵੀਡੀਓਜ਼ ਵੀ ਪਈਆਂ ਨੇ ਤੇ ਸਾਇੰਟਿਸਟ ਤੇ ਡਾਕਟਰ ਇਹਨਾਂ ਚੀਜ਼ਾਂ ਦੇ ਉੱਪਰ ਚਰਚਾ ਵੀ ਕਰ ਰਹੇ ਨੇ ਕਿ ਜਿਹੜੇ ਮਰਦਾਂ ਦੀ ਗਿਣਤੀ ਆ ਉਹ ਘਟ ਰਹੀ ਆ ਦਿਨੋਂ ਦਿਨ, ਕਿਉਂਕਿ ਉਹਨਾਂ ਨੂੰ ਕੋਈ ਨਾ ਕੋਈ ਕਮੀ ਹੋ ਰਹੀ ਆ, ਜਿਸ ਕਰਕੇ ਔਰਤਾਂ ਦੇ ਮੁਕਾਬਲੇ ਮਰਦਾਂ ਦੀ ਉਮਰ ਘਟਦੀ ਜਾ ਰਹੀ ਆ ਲਗਾਤਾਰ। ਸੋ ਇੱਕ ਗੰਭੀਰ ਵਿਸ਼ਾ ਬਣਿਆ ਹੋਇਆ, YouTube ਦੇ ਉੱਪਰ ਕਾਫੀ ਵੀਡੀਓਜ਼ ਵੀ ਪਈਆਂ ਨੇ ਤੇ ਸਾਇੰਟਿਸਟ ਵੀ ਇਹਨਾਂ ਦੇ ਉੱਪਰ ਚਰਚਾ ਕਰਦੇ ਨੇ ਅੱਜ ਦੀ ਸਮੇਂ ਦੇ ਵਿੱਚ। ਤੇ ਤੁਸੀਂ ਉਹ ਚੀਜ਼ ਨੂੰ ਖਿਆਲ ਰੱਖਦੇ ਹੋਏ ਆਪਣਾ ਖਾਣੇ ਦੀਆਂ ਆਦਤਾਂ ਨੂੰ ਸਹੀ ਕਰੋ ਤਾਂ ਕਿ ਆਪਾਂ ਇਸ ਚੀਜ਼ ਦੇ ਨਾਲ ਵੀ ਲੜਨ ਦੇ ਲਈ ਤੰਦਰੁਸਤ ਹੋਈਏ। ਸੋ ਇੰਨੀ ਕੁ ਵੀਡੀਓ ਸੀ, ਵਧੀਆ ਲੱਗੂਗੀ ਤਾਂ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।